Fazilka ਵਿਖੇ ਬੀਤੇ ਕੱਲ੍ਹ ਯਾਨੀ ਕਿ ਬੁੱਧਵਾਰ ਤੋਂ ਨਰੇਗਾ ਯੂਨੀਅਨ ਅਤੇ ਭਾਰਤੀ ਕਮਿਊਨਿਸਟ ਪਾਰਟੀ ਦੇ ਕਾਮਿਆਂ ਵੱਲੋਂ ਆਪਣੀਆਂ ਮੰਗਾਂ ਮਨਵਾਉਣ ਦੇ ਲਈ ਨੈਸ਼ਨਲ ਹਾਈਵੇ ਜਾਮ ਕਰ ਦਿੱਤਾ ਅਤੇ ਧਰਨਾ ਲਗਾ ਦਿੱਤਾ। ਇਹ ਧਰਨਾ ਅੱਜ ਵੀ ਜਾਰੀ ਹੈ। ਇਸ ਧਰਨੇ ਵਿੱਚ ਸੈਂਕੜੇ ਲੋਕਾਂ ਵੱਲੋਂ ਸ਼ਮੂਲੀਅਤ ਕੀਤੀ ਗਈ।
ਤਾਂ ਅਸੀਂ ਜਿਹੜੇ ਅੱਜ ਦੇ ਦਿਨ ਤੇ, ਅੱਜ ਫਸਟ ਮਈ ਹੈ, ਮਜ਼ਦੂਰ ਡੇ ਹੈ, ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਹੈ ਔਰ ਇਸੇ ਗੱਲ ਨੂੰ ਹੀ ਇਸੋ ਲੜਾਈ ਲੜ ਰਹੇ ਸੀ ਉਦੋਂ ਸਾਡੇ ਸ਼ਿਕਾਗੋ ਦੇ ਸੰਘਰਸ਼ੀ ਯੋਧੇ, ਜਿਨ੍ਹਾਂ ਨੇ ਕੰਮ ਦਿਹਾੜੀ ਘੱਟ ਕਰਨ ਦੀ ਗੱਲ ਕਹੀ ਸੀ ਔਰ ਕਾਰਖਾਨਿਆਂ ਦੇ ਖਿਲਾਫ ਆਪ ਦੀ ਲੜਾਈ ਲੜਦਿਆਂ ਹੋਇਆਂ ਮੰਨ ਲਓ ਧਰਨੇ ਪ੍ਰਦਰਸ਼ਨ ਕਰ ਰਹੇ ਸੀ। ਔਰ ਉੱਥੋਂ ਦੀ ਅੱਜ ਦੀ ਹਕੂਮਤ ਦੀ ਸਰਕਾਰ ਵਾਂਗੂ ਹੀ, ਕਿਉਂਕਿ ਹੁਣ ਤਾਂ ਚੁਣੀ ਹੋਈ ਹੈ, ਉਦੋਂ ਡਿਕਟੇਟਰਸ਼ਿਪ ਰਾਜ ਸੀ। ਉਦੋਂ ਅੱਜ ਦੇ ਦਿਨ ਸਾਡੇ ਜਿਹੜੇ ਯੋਧੇ, ਕਿਰਤੀ ਯੋਧੇ ਸੀ, ਉਹਨਾਂ ਨੂੰ ਸ਼ਹਾਦਤ ਦੇਣੀ ਪਈ ਔਰ ਉਸ ਡਿਕਟੇਟਰਸ਼ਿਪ ਸਰਕਾਰਾਂ ਨੂੰ ਥੱਲੇ ਲਾ ਕੇ ਅੱਠ ਘੰਟੇ ਕਾਨੂੰਨ ਬਣਿਆ। ਸੋ ਅੱਜ ਪੂਰੀ ਦੁਨੀਆ ਵਿੱਚ ਉਹ ਮਈ ਦਿਨ ਮਨਾਇਆ ਜਾ ਰਿਹਾ ਹੈ। ਸੋ ਸਾਡੇ ਜੁੰਮੇ ਵੀ ਅੱਜ ਇਹ ਲੱਗਿਆ ਕਿ ਉਹ ਲੜਾਈ ਜਿਹੜੇ ਉਹ ਲੜ ਕੇ ਜਿੱਤ ਕੇ ਗਏ ਸੀ, ਉਹ ਲੜਾਈ ਅੱਜ ਫੇਰ ਖਤਰੇ ਵਿੱਚ ਹੈ। ਉਹ ਪਹਿਲਾਂ ਤਾਂ ਉਹਨਾਂ ਨੂੰ ਅਸੀਂ ਆਪਦੇ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ ਔਰ ਅੱਜ ਦੀ ਜਿਹੜੀ ਲੜਾਈ ਹੈ, ਉਹਦੀ ਲੜਾਈ ਲੜਦੇ ਹੋਏ ਅਸੀਂ ਜਿਹੜਾ ਨਰੇਗਾ ਦਾ ਕਾਨੂੰਨ ਹੈ, ਜਿਹੜਾ ਦੋ ਹਜ਼ਾਰ ਦੇ ਵਿੱਚ ਦੋ ਹਜ਼ਾਰ ਪੰਜ ਵਿੱਚ ਲਾਗੂ ਹੋਇਆ ਸੀ, ਉਸ ਨੂੰ ਠੀਕ ਢੰਗ ਦੇ ਨਾਲ ਕਾਨੂੰਨੀ ਕਾਨੂੰਨ ਕਾਨੂੰਨੀ ਪ੍ਰਕਿਰਿਆ ਦੇ ਮੁਤਾਬਕ ਚਲਾਉਣ ਕਰਕੇ ਸਾਨੂੰ ਖੁੱਲ੍ਹੇ ਅਸਮਾਨ ਦੇ ਥੱਲੇ ਜਿਹੜਾ ਅੱਜ ਦੂਸਰੇ ਦਿਨ ਫਲਾਈਓਵਰ ਤੇ ਬੈਠ ਕੇ ਆਪਣੀ ਹੱਕੀ ਮੰਗਾਂ ਨੂੰ ਮਨਾਉਣ ਵਾਸਤੇ ਸਾਨੂੰ ਜਿਹੜੀ ਜੱਦੋ-ਜਹਿਦ ਕਰਨੀ ਪੈ ਰਹੀ ਹੈ। ਸੋ ਇਹ ਅੱਜ ਦਾ ਜਿਹੜਾ ਸਾਨੂੰ ਪਤਾ ਲੱਗਿਆ ਹੈ ਵੀ ਜਿਹੜੀ ਪੁਲਿਸ ਪ੍ਰਸ਼ਾਸਨ ਹੈ, ਉਹਨਾਂ ਨੇ ਸਾਡੇ ਤੇ ਪਰਚਾ ਦਰਜ ਵੀ ਕੀਤਾ ਹੈ। ਸੋ ਅਸੀਂ ਤਾਂ ਇਤਿਹਾਸ ਪੜ੍ਹਿਆ ਜੀ, ਗੁਰੂਆਂ ਦਾ ਇਤਿਹਾਸ ਪੜ੍ਹਿਆ, ਦੇਸ਼ ਭਗਤਾਂ ਦਾ ਇਤਿਹਾਸ ਪੜ੍ਹਿਆ। ਜੇ ਉਹ ਲੜਾਈ ਨਾ ਲੜਦੇ, ਸਾਨੂੰ ਆਹ ਦਿਨ ਸੀ ਨਹੀਂ ਨਸੀਬ ਹੋਣੇ ਸੀ। ਜੇ ਸਾਡੇ ਤੇ ਪਰਚੇ ਦਰਜ ਹੋਏ ਨੇ, ਅਸੀਂ ਖੁਸ਼ ਨਸੀਬ ਹੈ। ਅਸੀਂ ਕਹਿੰਦੇ ਹਾਂ ਲੋਕਾਂ ਦੀ ਖਾਤਰ ਸਾਨੂੰ ਜੇਲ੍ਹਾਂ ਵਿੱਚ ਜਾਣਾ ਪਵੇ, ਸਾਡੇ ਤੇ ਪਰਚੇ ਦਰਜ ਹੋਣ, ਪਰ ਜਿਹੜੀ ਰਾਜਕਰਤਾ ਸਰਕਾਰ ਹੈ, ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ, ਜਿਨ੍ਹਾਂ ਨੂੰ ਬੜਾ ਲੋਕਾਂ ਨੇ ਵਿਸ਼ਵਾਸ ਕਰਕੇ ਵੋਟਾਂ ਪਾ ਕੇ ਉਹਨਾਂ ਦੇ ਨਾਲ ਵਿਸ਼ਵਾਸਘਾਤ ਹੋਇਆ, ਅਸੀਂ ਭਗਵੰਤ ਮਾਨ ਨੂੰ ਵੀ ਦੱਸ ਦੇਣਾ ਚਾਹੁੰਦੇ ਹਾਂ ਔਰ ਇੱਥੋਂ ਦੇ ਜਿਹੜਾ ਐਮ ਐਲ ਏ ਹੈ ਸੋਨਾ, ਉਹਨੂੰ ਵੀ ਦੱਸ ਦੇਣਾ ਚਾਹੁੰਦੇ ਹਾਂ ਔਰ ਉੱਥੋਂ ਦੇ ਸਿਵਲ ਪ੍ਰਸ਼ਾਸਨ ਨੂੰ ਵੀ ਦੱਸ ਦੇਣਾ ਚਾਹੁੰਦੇ ਹਾਂ, ਇਹ ਤੁਹਾਡੀ ਧੱਕੇਸ਼ਾਹੀ ਨਹੀਂ ਚੱਲੇਗੀ। ਜਿਹੜਾ ਸੈਂਟਰ ਦਾ ਕਾਨੂੰਨ ਬਣਿਆ ਹੋਇਆ ਨਰੇਗਾ ਦਾ, ਇਹਨੂੰ ਪਾਰਦਰਸ਼ੀ ਢੰਗ ਚਲਾਉਣ ਕਾਰਨ ਸਾਡੇ ਤੇ ਜੋ ਕੁਝ ਮਰਜ਼ੀ ਹੋਵੇ, ਜਦੋਂ ਤੱਕ ਇਹ ਪਾਰਦਰਸ਼ੀ ਢੰਗ ਨਾਲ ਲੋਕਾਂ ਨੂੰ ਕੰਮ ਨਹੀਂ ਮਿਲੇਗਾ, ਅਸੀਂ ਇਸੇ ਤਰ੍ਹਾਂ ਲੋਕਾਂ ਦੀ ਲੜਾਈ ਲੜਦੇ ਰਹਾਂਗੇ।
ਅੱਜ ਕੌਮਾਂਤਰੀ ਮਜ਼ਦੂਰ ਦਿਹਾੜਾ ਹੈ। ਅਸੀਂ ਅਠਾਰਾਂ ਸੌ ਛਿਆਸੀ ਦੇ ਵਿੱਚ ਜਿਸ ਤਰ੍ਹਾਂ ਅੱਜ ਅਸੀਂ ਲੜਾਈ ਲੜ ਰਹੇ ਹਾਂ, ਉਸ ਸਮੇਂ ਜਿਹੜਾ ਮਜ਼ਦੂਰਾਂ ਨੇ ਆਪਣੇ ਮਜ਼ਦੂਰਾਂ ਦੀ ਖਾਤਰ ਲੜਾਈ ਲੜੀ ਤੇ ਆਪਣੀਆਂ ਜਾਨਾਂ ਗਵਾਈਆਂ। ਸੈਂਕੜਿਆਂ ਦੀ ਗਿਣਤੀ ਦੇ ਵਿੱਚ ਉਸ ਸਮੇਂ ਦੇ ਕਾਰਪੋਰੇਟ ਘਰਾਣਿਆਂ ਦੇ ਤਸ਼ੱਦਦ ਦਾ ਸ਼ਿਕਾਰ ਹੋਏ। ਉਹਨਾਂ ਨੂੰ ਅਸੀਂ ਸ਼ਰਧਾ ਦਾ ਫੁੱਲ ਭੇਂਟ ਕਰਦੇ ਹਾਂ ਤੇ ਉਹਨਾਂ ਵਾਸਤੇ ਮੈਂ ਇੱਕ ਨਾਅਰਾ ਲਾ ਕੇ, ਇਨਕਲਾਬ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਗੱਲਬਾਤ ਲਗਾਤਾਰ ਚੱਲੀ ਔਰ ਸਾਨੂੰ ਇਸ ਗੱਲ ਦਾ ਅਫਸੋਸ ਹੈ ਕਿ ਜਿਹੜੇ ਅਸੀਂ ਬੈਠੇ, ਅਸੀਂ ਕਾਨੂੰਨ ਲਾਗੂ ਕਰਾਉਣ ਦੀ ਗੱਲ ਕਰ ਰਹੇ ਹਾਂ। ਕਾਨੂੰਨ ਤਾਂ ਲਾਗੂ ਡੀਸੀ ਮੈਡਮ ਨੇ ਕਰਨਾ ਹੈ, ਕਾਨੂੰਨ ਲਾਗੂ ਇੱਥੋਂ ਦੇ ਚੁਣੇ ਹੋਏ ਨੁਮਾਇੰਦਿਆਂ ਨੇ ਕਰਾਉਣਾ ਹੈ। ਸੈਂਟਰ ਦਾ ਬਣਿਆ ਕਾਨੂੰਨ ਹੈ, ਲੇਬਰ ਕਾਨੂੰਨ ਹੈ, ਇਹਦੇ ਵਿੱਚ ਰੁਜ਼ਗਾਰ ਦਾ ਕਾਨੂੰਨ ਹੈ। ਉਹਨੂੰ ਸਹੀ ਰੂਪ ਨੂੰ ਵਿੱਚ ਲਾਗੂ ਕਰਵਾਉਣ ਦੇ ਲਈ ਇਹਨਾਂ ਵੱਲੋਂ ਅੜਚਣਾ ਚਾਹੀਆਂ ਡਾਹੀਆਂ ਜਾ ਰਹੀਆਂ ਔਰ ਇਹ ਚਾਹੁੰਦੇ ਕਿ ਡਿਕਟੇਟਰਸ਼ਿਪ ਦੇ ਤਹਿਤ ਉਹਦੇ ਵਿੱਚ ਠੱਗੀ ਠੋਰੀ ਚੱਲੇ, ਡਿਕਟੇਟਰਸ਼ਿਪ ਦੇ ਤਹਿਤ ਇਹਨਾਂ ਦੀ ਮਨ ਮਰਜ਼ੀ ਚੱਲੇ। ਜੇ ਅਠਾਰਾਂ ਸੌ ਛਿਆਸੀ ਦੇ ਵਿੱਚ ਮਜ਼ਦੂਰਾਂ ਨੇ ਇਹ ਕੁਝ ਪ੍ਰਵਾਨ ਨਹੀਂ ਕੀਤਾ ਤੇ ਫਿਰ ਹੁਣ ਵੀ ਪ੍ਰਵਾਨ ਕਿਸੇ ਕੀਮਤ ਤੇ ਨਹੀਂ ਹੋਏਗਾ।
ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਵੀ ਇਹੋ ਜਿਹੀਆਂ ਕਿਹੋ ਜਿਹੀਆਂ ਮੰਗਾਂ ਤੁਹਾਡੀਆਂ ਜਿਹੜੀਆਂ ਪ੍ਰਸ਼ਾਸਨ ਵੱਲੋਂ ਹਜੇ ਤੱਕ ਮੰਨੀਆਂ ਨਹੀਂ ਜਾ ਰਹੀਆਂ?
ਅਸੀਂ ਉਹਨਾਂ ਵੱਲੋਂ
ਕੀ ਕੋਈ ਨਜਾਇਜ਼ ਮੰਗਾਂ ਤੁਹਾਡੀਆਂ ਜਾਂ ਜਾਇਜ਼ ਹੈ?
ਅਸੀਂ ਇਸੇ ਗੱਲ ਹੀ ਤੁਹਾਨੂੰ ਜਤਾਉਣਾ, ਜੇ ਨਜਾਇਜ਼ ਹੁੰਦੀਆਂ ਤੇ ਸਾਨੂੰ ਕੱਲ੍ਹ ਦੇ ਕੁੱਟ ਕੇ ਇੱਥੋਂ ਭਜਾ ਦਿੰਦੇ।
ਠੀਕ ਹੈ।
ਜੇ ਸਾਡੀਆਂ ਮੰਗਾਂ ਨਜਾਇਜ਼ ਹੁੰਦੀਆਂ, ਅਸੀਂ ਕੱਲ੍ਹ ਦਸ ਵਜੇ ਅਸੀਂ ਥੱਲੇ ਇਕੱਠੇ ਹੋਏ ਸੀ, ਬਾਰਾਂ ਵਜੇ ਅਸੀਂ ਕੱਲ੍ਹ ਬੈਠੇ ਹਾਂ, ਅੱਜ ਚੌਵੀ ਘੰਟੇ ਦਾ ਸਮਾਂ ਹੋ ਗਿਆ ਹੈ। ਜੇ ਅਸੀਂ ਨਜਾਇਜ਼ ਹੁੰਦੇ, ਸਾਨੂੰ ਕੁੱਟ ਕੇ ਇੱਥੋਂ ਭਜਾ ਦਿੰਦੇ ਤੇ ਇਕੱਠੇ ਹੋ ਕੇ ਜਦੋਂ ਰਾਤ ਭਰ ਇੱਥੇ ਮੱਛਰ ਦੇ ਵਿੱਚ, ਤਤਦੀ ਧੁੱਪ ਦੇ ਵਿੱਚ ਅਸੀਂ ਇੱਥੇ ਦੁਬਾਰਾ ਇਕੱਠੇ ਨਾ ਹੁੰਦੇ। ਕਿਸੇ ਵਾਸਤੇ ਤੁਸੀਂ ਇਕੱਠੇ ਕਰਕੇ ਦੇਖ ਲਓ। ਮੈਂ ਐਮਐਲਏ ਸਮਣਾ ਜੀ ਨੂੰ ਸਵਾਲ ਕਰਨਾ, ਸੱਤਾ ਦੇ ਵਿੱਚ ਬੈਠੇ ਹੈ, ਇੱਕ ਦਸੰਬਰ ਨੂੰ ਲੁਧਿਆਣੇ ਲੈ ਕੇ ਜਾਣੇ ਸੀ, ਬੱਸ ਵੀ ਕੀਤੀ ਹੋਈ ਸੀ ਤੇ ਸਿਰਫ ਸੱਤਾ ਦੇ ਵਿੱਚ ਰਹਿਣ ਦੇ ਬਾਵਜੂਦ ਅੱਠ ਬੰਦੇ ਨਾਲ ਗਏ ਸੀ। ਜੇ ਇੱਥੇ ਸੌਵਾਂ ਦੀ ਗਿਣਤੀ ਦਾ ਇਕੱਠ ਇਕੱਠਾ ਹੋ ਜਾਂਦਾ ਹੈ, ਇਹ ਐਵੇਂ ਨਹੀਂ ਹੋ ਜਾਂਦਾ। ਗਲਤ ਗੱਲ ਦੇ ਖਿਲਾਫ ਕੋਈ ਨਹੀਂ ਇਕੱਠਾ ਹੁੰਦਾ, ਹਰ ਇੱਕ ਨੂੰ ਰੱਬ ਨੇ ਦਿਮਾਗ ਦਿੱਤਾ ਹੋਇਆ ਹੈ। ਤੇ ਪ੍ਰਸ਼ਾਸਨ ਇੱਥੇ ਆ ਕੇ ਜਦੋਂ ਆਉਂਦੇ ਹੈ ਗੱਲਬਾਤ ਵਾਸਤੇ, ਮੰਨਦੇ ਹੈ ਕਿ ਤੁਸੀਂ ਸੱਚੇ ਹੋ, ਪਰ ਰਾਜਨੀਤਿਕ ਦਬਾਅ ਦੇ ਤਹਿਤ ਇਹ ਸਾਰਾ ਕੁਝ ਨਹੀਂ ਹੋ ਰਿਹਾ।
ਮੰਗਾਂ ਬਾਰੇ ਜੀ ਸਾਡੀ ਕੋਈ ਵੱਡੀ ਮੰਗ ਨਹੀਂ ਹੈ। ਅਸੀਂ ਮੰਗ ਸਾਡੀ ਇਹ ਕਿ ਕਾਨੂੰਨ ਨੂੰ ਲਾਗੂ ਕੀਤਾ ਜਾਵੇ। ਜੋ ਸੈਂਟਰ ਸਰਕਾਰ ਦਾ ਕਾਨੂੰਨ ਬਣਿਆ ਹੋਇਆ ਹੈ, ਅਸੀਂ ਤੋਂ ਲਾਗੂ ਕਰਾਉਣਾ ਚਾਹੁੰਦੇ ਹਾਂ। ਨਾ ਹੀ ਅਸੀਂ ਕਹਿੰਦੇ ਹਾਂ ਕਿ ਇਸ ਧਰਨੇ ਤੇ ਅਸੀਂ ਮੰਗ ਕੀਤੀ ਜਾ ਸਕਦੀ ਕਿ ਸਾਡੀ ਜੋ ਅਸੀਂ ਸਾਡੀ ਯੂਨੀਅਨ ਦੀ ਮੰਗ ਹੈ, ਹਜ਼ਾਰ ਰੁਪਏ ਦਿਹਾੜੀ ਦੀ ਮੰਗ ਹੈ, ਜਾਂ ਜਿਵੇਂ ਕੇਰਲਾ ਵਰਗੀ ਸਟੇਟ ਵਿੱਚ ਜੇ ਉੱਥੇ ਉਹ ਸੈਂਟਰ ਵੱਲੋਂ ਸਰਕਾਰ ਪੈਸਾ ਜਿੰਨਾ ਦਿੰਦੀ ਹੈ, ਬਾਕੀ ਆਦੇ ਕੋਲੋਂ ਜੇ ਰਾਜ ਸਰਕਾਰਾਂ ਪਾ ਕੇ ਦੇ ਰਹੀਆਂ ਨੇ, ਕਿਉਂਕਿ ਕਿਰਤੀਆਂ ਦੀ ਧਿਰ ਦੀ ਸਰਕਾਰ ਹੈ। ਇਹ ਵੀ ਆਪਦੇ ਆਪ ਨੂੰ ਕਿਰਤੀਆਂ ਦੀ ਧਿਰ ਦੀ ਜੇ ਸਰਕਾਰ ਕਹਿੰਦੇ ਸਨ, ਫਿਰ ਮਜ਼ਦੂਰਾਂ ਨੂੰ ਉਹਨਾਂ ਉਹਨਾਂ ਦਾ ਹੱਕ ਮਿਲਣਾ ਚਾਹੀਦਾ ਹੈ। ਅਸੀਂ ਜਿਵੇਂ ਦੋ ਸੌ ਦਿਨ ਦੀ ਕੰਮ ਮੰਗ ਕਰਦੇ ਸੋ, ਸਾਡੀ ਸੈਂਟਰ ਨਾਲ ਲੜਾਈ ਹੈ, ਸਾਡੀ ਇੱਥੇ ਕੋਈ ਇਹਨਾਂ ਨਾਲ ਲੜਾਈ ਨਹੀਂ ਹੈ। ਇੱਥੇ ਤਾਂ ਸਿਰਫ ਇਹ ਕਿ ਜਿਹੜੀ ਡਿਪਟੀ ਕਮਿਸ਼ਨਰ ਹੈ, ਉਹ ਜਿਹੜੀ ਮਸ਼ੀਨਰੀ ਜਿਹੜੀ ਚਲਾਣੀ ਹੈ, ਉਹਨੇ ਕਾਨੂੰਨ ਨੂੰ ਲਾਗੂ ਕਰਨਾ ਹੁੰਦਾ ਹੈ, ਉਹਦੀ ਜ਼ਿੰਮੇਵਾਰ ਡਿਊਟੀ ਹੈ। ਬਲਕਿ ਉਹ ਤਾਂ ਜਿਹੜੇ ਸੱਤਾਧਾਰੀ ਜਿਹੜੇ ਐਮ ਐਲ ਏ ਜਾਂ ਮੁੱਖ ਮੰਤਰੀ ਏ, ਉਹਨਾਂ ਦੀ ਚਾਪਲੂਸ ਬਣ ਕੇ ਕਾਨੂੰਨ ਤੇ ਡਾਕਾ ਮਾਰ ਰਹੀ ਹੈ, ਕਾਨੂੰਨ ਨੂੰ ਜਿਹੜਾ ਨੱਪ ਰਹੀ ਹੈ। ਉਹਨਾਂ ਨੂੰ ਪਤਾ ਹੋਣ ਦੇ ਬਾਵਜੂਦ ਸਾਡੇ ਨਾਲ ਮੀਟਿੰਗਾਂ ਦਰਮਿਆਨ ਮੰਨ ਜਾਂਦੀ ਏ ਕਿ ਸੱਚਮੁੱਚ ਕਾਨੂੰਨ ਇੱਦਾਂ ਹੀ ਹੈ, ਆਹ ਇੱਦਾਂ ਹੈ, ਮੰਨ ਜਾਂਦੀ ਏ, ਇਹਨੂੰ ਲਾਗੂ ਕਰਾਂਗੇ। ਆਪਦੇ ਏ ਡੀ ਸੀ ਨੂੰ ਹੁਕਮ ਕਰ ਦਿੰਦੀ ਏ ਕਿ ਇਹਨਾਂ ਇਹ ਜੇਕਰ ਇਹਨਾਂ ਦੀ ਮੰਗ ਨਾ ਮੰਨੇਗੀ ਜਾਇਜ਼ ਤਾਂ ਆਪਦੇ ਸਾਲ ਲਾ ਲਈ। ਉਸ ਤੋਂ ਬਾਅਦ ਪਤਾ ਨਹੀਂ ਕੀ ਐਮ ਐਲ ਭੰਬੀਰੀ ਘੁਮਾਉਂਦੇ ਨੇ, ਫਿਰ ਉਸੇ ਉਹ ਟਿਊਨਿੰਗ ਉਹਦੀ ਬਦਲ ਜਾਂਦੀ ਏ। ਅਸੀਂ ਚਾਹੁੰਦੇ ਸਾਂ ਕਿ ਜਿੰਨੇ ਸਖਤ ਸ਼ਬਦਾਂ ਵਿੱਚ ਆਦੇਸ਼ ਦਿੰਦੀ ਏ ਉਸ ਦੀ ਪਾਲਣਾ ਵੀ ਹੋਵੇਗੀ, ਪਰ ਪਾਲਣਾ ਇੱਕ ਜੀ ਆਰ ਐਸ ਹੁੰਦੀ ਨਹੀਂ ਕਰਦਾ। ਇਸ ਕਾਰਨ ਅਸੀਂ ਅੱਜ ਇਸ ਧਰਨੇ ਤੇ ਬੈਠੇ ਹਾਂ। ਸਾਡੇ ਕੀ ਏ, ਅੱਜ ਤੋਂ ਅੱਜ ਇੱਕੀਵੀਂ ਸਦੀ ਏ, ਕਿੱਥੇ ਤੇ ਕਿੱਥੇ ਮਨੁੱਖ ਪਹੁੰਚ ਗਿਆ ਹੈ ਤੇ ਵੀ ਅੱਜ ਵੀ ਸਾਨੂੰ ਧਰਨਿਆਂ ਦੇ ਵਿੱਚ ਬਹਿ ਕੇ, ਸੜਕਾਂ ਤੇ ਬਹਿ ਕੇ ਆਪਣੀਆਂ ਮੰਗਾਂ ਮਨਾਉਣ ਲਈ, ਕਾਨੂੰਨ ਲਾਗੂ ਕਰਾਉਣ ਲਈ ਲੜਾਈ ਲੜਨੀ ਪੈ ਰਹੀ ਹੋਵੇ, ਇਹ ਤਾਂ ਬੜੀ ਮਾੜੀ ਗੱਲ ਏ। ਕਦੇ ਇੱਕ ਸੌ ਉਨਤਾਲੀ ਸਾਲ ਪਹਿਲਾਂ ਇਹਨਾਂ ਕਿਰਤੀਆਂ ਨੇ, ਇਹੀ ਜਮਾਤ ਦੇ ਆਗੂਆਂ ਨੇ ਅਗਵਾਈ ਕਰਦਿਆਂ ਕਿਰਤ ਦੀ ਧਿਰ ਦੇ ਲਈ ਕਾਨੂੰਨ ਬਣਵਾਏ ਸਨ। ਜਦੋਂ ਮਨੁੱਖ ਤੋਂ ਸੋਲਾਂ ਸੋਲਾਂ ਘੰਟੇ, ਵੀਹ ਵੀਹ ਘੰਟੇ ਕੰਮ ਲਿਆ ਜਾਂਦਾ ਸੀ, ਅੱਠ ਘੰਟੇ ਕੰਮ ਸਮਾਂ ਘੱਟ ਕਰਨ ਦੇ ਲਈ ਅੱਜ ਮੈਂ ਉਹਨੂੰ ਗੱਲ ਨੂੰ ਤਾਂ ਜ਼ੋਰ ਤੇ ਕਹਿ ਰਿਹਾ ਕਿਉਂਕਿ ਅੱਜ ਉਹਨਾਂ ਦਾ ਦਿਹਾੜਾ ਕਿਰਤੀਆਂ ਦਾ। ਅੱਜ ਉਸ ਕਿਰਤੀਆਂ ਦੇ ਦਿਹਾੜੇ ਤੇ ਸਾਨੂੰ ਤਪਦੀ ਧੁੱਪ ਦੇ ਵਿੱਚ ਸਾਡੇ ਨਾਲ ਭੈਣਾਂ ਨੇ, ਉਹਨਾਂ ਦੇ ਨਾਲ ਛੋਟੇ ਛੋਟੇ ਬੱਚੇ ਨੇ, ਦੋ ਤਿੰਨ ਤਿੰਨ ਚਾਰ ਚਾਰ ਸਾਲਾਂ ਦੇ, ਕੱਲ੍ਹ ਵਿਚਾਰੇ ਤਪਦੀ ਧੁੱਪ ਦੇ ਵਿੱਚ ਵਿਚਾਰੇ ਬੈਠਦੇ ਸਨ, ਮਾਵਾਂ ਆਪਦੇ ਦੁਪੱਟੇ ਲਾਹ ਕੇ ਥੱਲੇ ਪਾਉਂਦੀਆਂ ਸਨ ਕਿਉਂਕਿ ਦਰੀਆਂ ਨੂੰ ਤੋਂ ਵੀ ਧੁੱਪ ਲੱਗਦੀ ਏ। ਉਹ ਵਿਚਾਰੇ ਸਿਰਫ ਤੇ ਸਿਰਫ ਤਿੰਨ ਸੌ ਦਿਹਾੜੀ ਪਾਉਣ ਦੇ ਲਈ ਜਿਹੜੇ ਇੱਥੇ ਯੁੱਧ ਕਰ ਰਹੇ ਨੇ, ਕਿਉਂਕਿ ਉਹਨਾਂ ਪਿੰਡਾਂ ਵਿੱਚ ਰੁਜ਼ਗਾਰ ਨਹੀਂ ਹੈ। ਅੱਜ ਸੀਜ਼ਨ ਨਹੀਂ ਹੈ, ਸੀਜ਼ਨ ਅਗਰ ਝੋਨੇ ਦਾ ਸ਼ੁਰੂ ਹੋ ਜਾਏਗਾ ਇੱਕ ਮਹੀਨੇ ਦੋ ਮਹੀਨੇ ਬਾਅਦ। ਇਹਨਾਂ ਦੇ ਮੁੱਖ ਮੰਤਰੀ ਨੇ ਐਲਾਨ ਕੀਤਾ ਹੋਇਆ ਕਿ ਮਈ ਦੇ ਦਿਨ ਦੇ ਵਿੱਚ ਕਿਰਤੀਆਂ ਨੂੰ, ਨਰੇਗਾ ਵਾਲੇ ਮਜ਼ਦੂਰਾਂ ਨੂੰ ਕੰਮ ਦੇਣਾ ਚਾਹੀਦਾ ਹੈ, ਬਲਕਿ ਇਹ ਜਿਹੜਾ ਹੈ ਮਈ ਦੇ ਦਿਹਾੜੇ, ਮਈ ਦੇ ਮਹੀਨੇ ਨੂੰ ਐਵੇਂ ਟਪਾ ਦੇਣਾ ਚਾਹੁੰਦੇ ਨੇ, ਕਿਉਂਕਿ ਜਿਹੜਾ ਕੰਮ ਹੈ ਸਰਪੰਚ ਜਿਹੜਾ ਹੈ ਸੱਤਾਧਾਰੀ ਹੋਣ ਕਰਕੇ ਉਹ ਜਿਹੜਾ ਸਾਡੇ ਮਜ਼ਦੂਰਾਂ ਨਰੇਗਾ ਯੂਨੀਅਨ ਨੂੰ ਕੰਮ ਨਹੀਂ ਦਿੰਦੇ। ਜਦੋਂ ਕੰਮ ਨਹੀਂ ਦਿੰਦੇ ਤਾਂ ਅਸੀਂ ਕੀ ਚਾਹੁੰਦੇ ਹਾਂ ਕਿ ਸਾਡਾ ਮੇਟ ਵੱਖਰਾ ਬਣ ਜਾਵੇ। ਇਹ ਨਰੇਗਾ ਕਾਨੂੰਨ ਹੈ, ਕੋਈ ਸਕੀਮ ਨਹੀਂ ਹੈ ਕਿ ਸਰਪੰਚ ਆਪਣੇ ਮੁਤਾਬਕ ਇਹਨੂੰ ਇਹਨੂੰ ਲਾਗੂ ਕਰੇਗਾ। ਅਸੀਂ ਚਾਹੁੰਦੇ ਹਾਂ ਕਿ ਮੇਟ ਸਾਡੇ ਰਜਿਸਟਰ ਹੋ ਜਾਣ। ਸਾਡੇ ਮੇਟ ਰਜਿਸਟਰ ਹੋਣ ਦੇ ਲਈ ਸਾਡੀ ਜਿਹੜੀ ਮੰਗ ਸੀ, ਮੰਗ ਪਹਿਲੀ ਸਾਡੀ ਮੰਗ ਹੈ, ਉਹ ਮੰਗ ਨੂੰ ਲੈ ਕੇ ਉੱਥੇ ਤੋਂ ਉੱਥੇ ਪ੍ਰਸ਼ਾਸਨ ਅੜਿਆ ਹੋਇਆ। ਅਸੀਂ ਕੋਈ ਗੈਰ ਕਾਨੂੰਨੀ ਮੰਗ ਨਹੀਂ ਮੰਗ ਰਹੇ ਹਾਂ। ਸਾਡੇ ਨਾਲ ਸੌ ਡੇਢ ਸੌ ਮਜ਼ਦੂਰ ਜਿੰਨਾ ਵੀ ਹੈ, ਸਰਪੰਚਾਂ ਨਾਲ ਦੋ ਚਾਰ ਸੌ ਮਜ਼ਦੂਰ ਵੱਡੀ ਗਿਣਤੀ 'ਚ ਹੋਣਗੇ। ਸਾਡੇ ਨਾਲ ਜਿੰਨੇ ਮਜ਼ਦੂਰ ਨੇ, ਜਿੰਨਾ ਜਿਹੜਾ ਕਾਨੂੰਨ ਹੈ ਚਾਲੀ ਪਿੱਛੇ ਇੱਕ ਕਹਿੰਦਾ ਜਾਂ ਪੰਜਾਹ ਪਿੱਛੇ ਇੱਕ ਕਹਿੰਦਾ, ਵੈਸੇ ਕਾਨੂੰਨ ਦੀ ਕਿਤਾਬ ਹੈ ਤਾਂ ਚਾਲੀ ਪਿੱਛੇ ਇੱਕ ਲਿਖਿਆ ਹੋਇਆ, ਇੱਕ ਚਾਲੀ ਪਿੱਛੇ ਇੱਕ ਨਰੇਗਾ ਮੇਟ ਲਾਉਣਾ ਹੈ, ਉਹ ਲਾਓ। ਕੰਮ ਮਜ਼ਦੂਰਾਂ ਕਰਨਾ ਹੈ, ਪੈਸੇ ਸੈਂਟਰ ਸਰਕਾਰ ਨੇ ਦੇਣੇ ਨੇ, ਪੰਜਾਬ ਸਰਕਾਰ ਦਾ ਵਿੱਚ ਲੈਣਾ ਦੇਣਾ ਵੀ ਨਹੀਂ ਹੈ। ਫਿਰ ਜਦੋਂ ਪੰਜਾਬ ਸਰਕਾਰ ਦਾ ਕਦੋਂ ਲੈਣਾ ਦੇਣਾ ਬਣਦਾ ਹੈ? ਜਦੋਂ ਇਹ ਕੰਮ ਨਹੀਂ ਲਾਉਂਦੇ, ਜਦੋਂ ਪੰਦਰਾਂ ਦਿਨ ਉੱਪਰ ਦਿਨ ਹੋ ਜਾਂਦੇ ਨੇ, ਉਸ ਟਾਈਮ ਅਸੀਂ ਕੰਮ ਦੇ ਭੱਤੇ ਵਾਲੀ ਅਰਜ਼ੀਆਂ ਭਰਦੇ ਹਾਂ। ਉਹ ਜਿਹੜੀ ਪੰਜਾਬ ਦੀ ਸਰਕਾਰ ਨੇ ਜਦੋਂ ਆਦੇ ਬਜਟ ਵਿੱਚ ਦੇਣਾ ਹੁੰਦਾ, ਉਦੋਂ ਇਹਨਾਂ ਦੀ ਚੀਕਾਂ ਪੈਂਦੀਆਂ ਨੇ, ਉਹ ਵੀ ਅਸੀਂ ਦਿੱਤੀਆਂ ਹੋਈਆਂ ਨੇ। ਉਹ ਅਜੇ ਤੱਕ ਨਾ ਭੱਤਾ ਦਿੱਤਾ ਜਾ ਰਿਹਾ, ਨਾ ਸਾਡੇ ਮੇਟ ਰਜਿਸਟਰ ਕੀਤੇ ਜਾ ਰਹੇ। ਜਿਹੜੇ ਅਸੀਂ ਲੰਬੇ ਸਮੇਂ ਤੋਂ ਕੰਮ ਦੀ ਮੰਗ ਕੀਤੀ ਹੋਈ ਸੀ, ਅਸੀਂ ਤਿੰਨ ਚਾਰ ਚਾਰ ਵਾਰ ਇਹਨਾਂ ਨੂੰ ਡਿਮਾਂਡਾਂ ਅਰਜ਼ੀਆਂ ਭਰ ਕੇ ਦੇ ਚੁੱਕੇ ਹਾਂ, ਨਾ ਸਾਡਾ ਕੰਮ ਕੱਢਿਆ ਜਾ ਰਿਹਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।